ਜੇ ਦੀ ਜ਼ਬਾਨ ਤੇ ਪ੍ਰਮਾਤਮਾ ਵਸ ਗਿਆ ਉਹਦਾ ਜ਼ਬਾਨ ਦਾ ਬੋਲਿਆ ਆ ਬੋਲ ਕਤਈ ਫालतू ਨਹੀਂ ਜਾਂਦਾ ਖਾਲੀ ਨਹੀਂ ਜਾਂਦਾ ਉਹ ਬੋਲ ਕੰਮ ਕਰਦਾ ਸਾਦ ਕਾ ਬੋਲਿਆ ਬਿਰਥਾ ਨਾ ਜਾ ਵਿਅਰਥ ਨਹੀਂ ਜਾਂਦਾ ਐਸੇ ਮਨੁੱਖ ਨੂੰ ਕਹਿ ਦਿੰਦੇ ਨੇ ਇਹਦੇ ਕੋਲ ਵਾਕ ਸਿੱਧੀ ਹੈ ਇਹਦੇ ਕੋਲ ਮੰਤਰ ਸਿੱਧੀ ਹੈ ਮੰਤਰ ਵਾਕ ਨੂੰ ਕਹਿੰਦੇ ਨੇ ਮੰਤਰ ਬੋਲਣ ਨੂੰ ਕਹਿੰਦੇ ਨੇ ਜਿੰਨੂੰ ਅਸੀਂ ਪੰਜਾਬੀ ਚ ਬੋਲ ਕਹਿ ਦਿੰਦੇ ਆ ਵਾਕ ਕਹਿ ਦਿੰਦੇ ਆ ਹਿੰਦੀ ਬ੍ਰਿਜ ਦੇ ਸ਼ਬਦ ਕਹਿ ਦਿੰਦੇ ਆ ਉਸੇ ਨੂੰ ਸੰਸਕ੍ਰਿਤ ਦੇ ਵਿੱਚ ਮੰਤਰ ਕਹਿੰਦੇ ਹਨ ਬਾਣੀ ਮੰਤਰ ਮਹਾਪੁਰਖਨ ਕੀ ਮਨੇ ਉਤਾਰਨ ਮਾਨ ਕੋ ਇਹ ਸਾਰੀ ਬਾਣੀ ਮਹਾਪੁਰਖਾਂ ਦੇ ਮੰਤਰ ਨੇ ਬੋਲ ਨੇ ਇਹ ਤੇ ਮੰਤਰ ਨੇ ਔਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ हे ਪ੍ਰਭੂ ਤੇਰਾ ਨਾਮ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ ਨਮੋ ਇਸ਼ਟ ਇਸ਼ਟੇ ਨਮੋ ਤੰਤਰ ਤੰਤਰੰ ਕਿਸੇ ਤਾੰਤ੍ਰਿਕ ਦੀ ਮੈਨੂੰ ਲੋੜ ਨਹੀਂ ਕਿਸੇ ਯੰਤਰ ਦੀ ਮੈਨੂੰ ਲੋੜ ਨਹੀਂ ਕਿਸੇ ਹੋਰ ਮੰਤਰ ਦੀ ਮੈਨੂੰ ਲੋੜ ਨਹੀਂ ਤੇਰਾ ਨਾਮ ਹੀ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ ਜੰਤਰਾਂ ਦੇ ਚੋਂ ਸਿਰਮੌਰ ਜੰਤਰ ਹੈ ਤੰਤਰਾਂ ਦੇ ਚੋਂ ਸਿਰਮੌਰ ਤੰਤਰ ਹੈ ਯੰਤਰ ਤਾਵੀਜ਼ ਨੂੰ ਕਹਿੰਦੇ ਨੇ ਤੰਤਰ ਜੋ ਵਿਸ਼ੇਸ਼ ਤਰ੍ਹਾਂ ਦਾ ਅਨੁਸ਼ਟਾਨ ਕੀਤਾ ਜਾਂਦਾ ਹੈ ਜਿਹਨੂੰ ਆਮ ਬੋਲੀ ਜਾਦੂ ਢੋਣਾ ਕਹਿੰਦੇ ਨੇ ਮੰਤਰ ਬੋਲਣਾ ਏ ਪ੍ਰਭੂ ਤੇਰਾ ਨਾਮ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ ਜੰਤਰਾਂ ਦੇ ਚੋਂ ਸਿਰਮੌਰ ਜੰਤਰ ਹੈ ਤੰਤਰਾਂ ਦੇ ਚੋਂ ਸਿਰਮੌਰਦਨ ਤੰਤਰ ਹੈ ਹੁਣ ਮੈਂ ਅਰਜ਼ ਕਰਾਂ ਪੰਜਾਬੀ ਦੇ ਕੋਈ 20 22 ਪੇਪਰ ਨਿਕਲਦੇ ਨੇ ਅਮਰੀਕਾ ਕੈਨੇਡਾ ਦੇ ਵਿੱਚ ਇਤਨੇ ਪੰਜਾਬ ਦੇ ਚ ਵੀ ਨਹੀਂ ਨਿਕਲਦੇ ਤੇ ਇੱਥੇ ਵੀ ਨਿਕਲਦੇ ਨੇ ਸਭ ਜੋਤਸ਼ੀਆਂ ਨਾਲ ਭਰੇ ਨੇ ਪੰਡਤ ਮਹਾਰਾਜ ਨਾਲ ਪੀਰ ਸਾਈ ਨਾਲ ਸੈਦ ਬਾਬਾ ਇਹ ਪੰਜਾਬੀ ਦੇ ਪੇਪਰ ਕਿਉਂ ਭਰੇ ਹੋਏ ਨੇ ਮੈਂ ਡੇਲੀ ਉਰਦੂ ਦਾ ਪੇਪਰ ਪੜ੍ਹਦਾ ਮੈਨੂੰ ਤਾਲੀਵਾਲ ਸਾਹਿਬ ਲੈ ਕੇ ਦੇਂਦੇ ਨੇ ਉਹਦੇ ਚ ਮੈਨੂੰ ਜ਼ਰਾ ਪਾਕਿਸਤਾਨ ਤੇ ਹਿੰਦੁਸਤਾਨ ਦੀਆਂ ਖਬਰਾਂ ਦਾ ਪਤਾ ਚੱਲਦਾ ਉਹਨਾਂ ਦੇ ਚ ਪੀਰ ਸਾਈ ਕੋਈ ਨਹੀਂ ਉਹਨਾਂ ਦੇ ਪੰਡਤ ਜੀ ਮਹਾਰਾਜ ਕੋਈ ਨਹੀਂ ਇਹਦਾ ਮਤਲਬ ਮੁਸਲਮਾਨ ਨਹੀਂ ਜਾਂਦੇ ਸਾਰੇ ਸਿੱਖ ਜਾਂਦੇ ਪੰਜਾਬੀ ਦੇ ਪੇਪਰਾਂ 'ਚ ਮਥਾ ਟੇਕਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ ਜਾਂਦੇ ਪੀਰ ਸਾਈਂ ਕੋਲ ਮਥਾ ਟੇਕਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ ਆਉਂਦੇ ਗੁਰਦੁਆਰੇ ਨੇ ਜਾਂਦੇ ਪੰਡਤ ਜੀ ਮਹਾਰਾਜ ਕੋਲ ਅਜਮੇਰੀ ਬਾਬੇ ਕੋਲ ਸੈਦ ਬਾਬੇ ਕੋਲ ਤੇ ਸੈयद ਬਾਬੇ ਰੱਬ ਤੋਂ ਵੀ ਵੱਡੇ ਹੋ ਗਏ ਸੀ ਤਿੰਨ ਦਿਨਾਂ ਚ ਕੰਮ ਕਰਦੇ ਆਗੇ ਤੁਹਾਡਾ ਗਰੰਟੀशुदा ਮੈਂ ਅਰਜ਼ ਕਰਾਂ 100 ਬੰਦੇ ਜਾਨ ਔਲਾਦ ਵਾਸੇ ਤੇ ਮੈਂ ਅਰਜ਼ ਕਰਾਂ ਨਵਿਆਂ ਦੇ ਘਰ ਤੇ ਔਲਾਦ ਹੋ ਹੀ ਜਾਣੇ ਹੁੰਦੀ ਏ ਇਹ ਕੀੜੇ ਮਕੋੜੇ ਇਹ ਪਸ਼ੂ ਪੰਛੀ ਕਿਹੜੇ ਅੱਗੇ ਤਬੀਜ ਲੈਂਦੇ ਪੈਨੇ ਇਹਨਾਂ ਦੇ ਵੀ ਬੱਚੇ ਹੁੰਦੇ ਤੇ ਜਿਨ੍ਹਾਂ ਦੇ ਘਰ ਹੋ ਜਾਣਗੇ ਪੀਰ ਸਾਈਂ ਦੀ ਬਖਸ਼ਿਸ਼ ਹੈ ਜੀ ਬਾਕੀ ਕਮਾਂ ਦਾ ਵੀ ਇੰਜ ਹੀ ਸਮਝ ਲਓ ਇਹ ਪੰਡਿਤ ਮਹਾਰਾਜ ਦੀ ਬਖਸ਼ਿਸ਼ ਹੈ ਮੈਂ ਤੁਹਾਨੂੰ ਧਨ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਬੋਲ ਸੁਣਾਵਾਂ ਅਗਰ ਇਸ ਤੇ ਭਰੋਸਾ ਆਏ ਗੁਸਾਖੀ ਮੈਂ ਨੂੰ ਕਹਿਣ ਦੇਣਾ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹੋ ਤੇ ਇਤਨਾ ਸੁਣ ਕੇ ਵੀ ਅਗਰ ਕੋਈ ਪੀਰ ਸਾਈ ਤੇ ਪੰਡਿਤ ਮਹਾਰਾਜ ਦੇ ਚੱਕਰਾਂ ਚ ਪਹੁੰਚਦਾ ਹੈ ਉਹ ਗੁਰਸਿੱਖ ਨਹੀਂ ਹੈ ਗੁਰੂ ਨਾਨਕ ਦੇ ਬੋਲ ਤੁਹਾਨੂੰ ਸਰਵਨ ਕਰਾਵਾਂ ਭਾਈ ਰੇ ਮਤ ਕੋਈ ਜਾਣੋ ਅਵਰ ਕਿ ਸੀਕੇ ਕਿ ਚਾਹਤ ਹੈ ਬੜੇ ਧਿਆਨ ਨਾਲ ਸੁਣਨਾ ਪਹਿਲੇ ਪਾਤਸ਼ਾਹੀ ਬਾਣੀ ਭਾਈ ਰੇ ਮਤ ਕੋਈ ਜਾਣੋ ਅਵਰ ਕਿ ਸੀਕੇ ਕਿ ਚਾਹਤ ਹੈ ਸਭ ਕਰੇ ਕਰਾਇਆ ਹੋਰ ਕਿਸੇ ਦੇ ਹੱਥ 'ਚ ਨਹੀਂ ਹੈ ਦਾਤੇ ਦਾਤ ਰਖੀ ਆਤ ਆਪਣੇ ਕਿਸੇ ਦੇ ਹੱਥ 'ਚ ਨਹੀਂ ਭਾਈ ਰੇ ਮਤ ਕੋਈ ਜਾਣੋ ਅਵਰ ਕਿ ਸੀਕੇ ਕਿ ਚਾਹਤ ਹੈ ਸਭ ਕਰੇ ਕਰਾਇਆ ਜਰਾ ਮਾਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ ਲਾਗ ਸਕੈ ਨਾ ਬਿਨ ਹਰ ਕੇ ਲਾਇਆ ਕੁਛ ਵੀ ਦੁੱਖ ਸੁਖ ਬਿਨਾ ਹਰੀ ਤੋਂ ਨਹੀਂ ਲੱਗਦਾ ਕੋਈ ਵੀ ਰੋਗ ਸੋਗ ਹਾਦਸਾ ਬਿਨਾ ਪ੍ਰਮਾਤਮਾ ਤੋਂ ਨਹੀਂ ਹੁੰਦਾ ਕੋਈ ਵੀ ਕਲ ਕਲੇਸ਼ ਆਨੰਦ ਸੁਖ ਬਿਨਾ ਪ੍ਰਮਾਤਮਾ ਦੇ ਹੱਥਾਂ ਤੋਂ ਹੋਰ ਕਿਸੇ ਪਾਸੋਂ ਨਹੀਂ ਆਉਂਦਾ ਪੰਕਤੀਆਂ ਮੈਂ ਫਿਰ ਪੜ੍ਹ ਕੇ ਤੁਹਾਨੂੰ ਸੁਣਾਵਾਂ ਤਾਂ ਕਿ ਚੇਤੇ ਰਹਿਣ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਚਾਹਤ ਹੈ। ਸਭ ਕਰੇ ਕਰਾਇਆ ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ। ਲਾਗ ਸਕੈ ਨਾ ਬਿਨ ਹਰ ਕੇ ਲਾਇਆ। ਟੀਵੀ ਤੇ ਇਨ੍ਹਾਂ ਦੀ ਐਡ, ਰੇਡੀਓ ਤੇ ਇਨ੍ਹਾਂ ਦੀ ਐਡ ਮੈਂ ਤੇ ਦੇਖ ਕੇ 당ਗ ਰਹਿਨਾ। ਅਖਬਾਰ ਪੰਜਾਬੀ ਦੇ ਸਾਰੇ ਇਨ੍ਹਾਂ ਨਾਲ ਜੋ ਹੈ ਭਰੇ ਹੋਏ। ਇਸ ਤੋਂ ਪਤਾ ਚੱਲਦਾ ਬਹੁਤੀ ਤਲਾਦ ਦੇ ਸਿੰਘ ਜਾਂਦੇ ਔਰ ਮੈਨੂੰ ਪਤਾ ਵੀ ਚੱਲਿਆ ਔਰ ਇੱਕ ਇੱਕ ਪੀਰ ਬਾਬਾ ਇੱਕ ਇੱਕ ਪੰਡਤ ਮਹਾਰਾਜ ਇੱਕ ਇੱਕ ਹਫਤੇ ਦੇ ਵਿੱਚ ਕਮ ਸੇ ਕਮ 4 4 5 5000 ਪੌਂਡ ਐਡ ਤੇ ਖਰਚ ਕਰਦਾ ਟੀਵੀ ਦੇ ਵਿੱਚ ਰੇਡੀਓ ਦੇ ਵਿੱਚ ਸਾਰੇ ਅਖਬਾਰਾਂ ਦੇ ਵਿੱਚ ਇੰਨਾ ਖਰਚ ਕਰਦੇ ਨੇ ਇੱਕ ਸਵਾਲ ਪੁੱਛੋ ਤੇ 500 ਪੌਂਡ ਮੰਗਦੇ ਨੇ 1000 ਡਾਲਰ ਮੰਗਦੇ ਨੇ ਤਿੰਨ ਦਿਨਾਂ ਹੀ ਤੁਹਾਡਾ ਕੰਮ ਕਰਦੇ ਆਂਗੇ ਇੰਨੀ ਕੱਚੀ ਲੋਕਾਂ ਦੀ ਸ਼ਰਦ ਹੈ ਲੋਕੀ ਭਟਕ ਜਾਂਦੇ ਨੇ ਭਟਕ ਜਾਂਦੇ